ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਾਹਬਾਜਪੁਰ ਪਹੁੰਚੇ ਹਾਂ। ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਲਜੀਤ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਆਪਾਂ ਤੁਹਾਨੂੰ 4 ਵਹਿੜਾਂ ਦਿਖਾਉਣੀਆਂ ਨੇ। ਮਾਲ ਸੂਇਆ ਸਵਾਇਆ ਵੀ ਆ, ਜੇਕਰ ਕੋਈ ਵਿੱਚ ਗੱਭਣ ਵੈੜ ਹੋਈ ਤਾਂ ਆਪਾਂ ਤੁਹਾਨੂੰ ਉਹਦੀ ਵੀ ਡਿਟੇਲ ਦੇ ਦਿਆਂਗੇ। ਇੱਕ ਤਕਰੀਬਨ ਵੈੜ ਹੁਣੇ ਸੂਈ ਆ ਕੁਝ ਕੁ ਟਾਈਮ ਪਹਿਲਾਂ, ਜੇਰ ਪੈਣੀ ਹਜੇ ਉਹਦੀ ਬਾਕੀ ਆ। ਬਾਕੀ ਪੂਰੀ ਡਿਟੇਲ ਆਪਾਂ ਲੈ ਲਾਂਗੇ, ਠੀਕ ਹੈ ਜੀ। ਸੋ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਇੱਥੇ ਆਣ ਕੇ ਆਪਣੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਤਸੱਲੀ ਕਰਿਆ ਕਰੋ। ਗੱਭਣ ਪਸ਼ੂ ਦਿਖਾਈਦਾ ਤੁਹਾਨੂੰ ਕੋਈ ਵੀ ਆਪਾਂ ਤੇ ਟਿੱਪ ਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਬਾਕੀ ਸ਼ਾਹਬਾਜਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ। ਦਿਆਲਪੁਰਾ ਵੀ ਇੱਥੋਂ ਥੋੜੀ ਦੂਰੀ ਤੇ ਆ, ਕੋਈ 8-7 ਕਿਲੋਮੀਟਰ ਦੀ ਦੂਰੀ ਆ ਸਾਰੀ। ਭਿੱਖੀਵਿੰਡ ਵੀ ਕੋਈ 10 ਕਿਲੋਮੀਟਰ ਦੀ ਦੂਰੀ ਤੇ ਆ। ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ 22 ਸਤੰਬਰ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਸਭ ਤੋਂ ਪਹਿਲਾਂ ਬਲਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰ?
ਵਧੀਆ ਜੀ ਵਧੀਆ।
ਹੋਰ ਸੇਮੇ ਭਾ ਕੀ ਹਾਲ ਨੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ?
ਬਹੁਤ ਵਧੀਆ, ਬਹੁਤ ਵਧੀਆ ਸੇਮੇ ਭਾ। ਬਲਜੀਤ, ਚਾਰ ਵਹਿੜਾਂ ਅੱਜ ਵਿਕਾਊ ਆਪਣੇ ਕੋਲ।
ਹਾਂਜੀ, ਚਾਰੇ ਤਾਜ਼ੀਆਂ ਸੂਈਆਂ।
ਠੀਕ ਆ ਜੀ।
ਹਾਂਜੀ।
ਇੱਕ ਤਕਰੀਬਨ ਇਧਰਲੇ ਪਾਸੇ ਆ ਜਿਹੜੀ ਜੇਰ ਹਜੇ ਪੈਣੀ ਆ।
ਹਾਂਜੀ ਹਾਂਜੀ।
ਠੀਕ ਆ ਵੀਰੇ। ਬਾਕੀ ਵੈੜ ਇਹਦੇ ਮਗਰ ਕੀ ਬੱਚਾ ਵੱਛਾ?
ਇਹਦੇ ਮਗਰ ਵੱਛਾ ਨਹੀਂ, ਵੱਛੀ ਵੱਛੀ ਆ।
ਬੱਚਾ ਮਗਰ ਵੱਛੀ ਆ।
ਹਾਂਜੀ ਹਾਂਜੀ।
ਲਓ ਜੀ, ਮਗਰ ਵੱਛੀ ਆ, ਮਗਰ ਫੀਮੇਲ ਕਾਫ ਆ, ਠੀਕ ਆ।
ਆ ਵੱਛੀ ਡੱਬੀ।
ਸੋ ਤਾਜੀ ਸੂਈ ਆ, ਬਾਕੀ ਜੇਰ ਪਾ ਦੂਗੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ।
ਉਸ ਤੋਂ ਬਾਅਦ ਆਪਾਂ ਇਹਦੀ ਡਿਟੇਲ ਤੁਹਾਨੂੰ ਦੇ ਦਿਆਂਗੇ। ਸੋ ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਹੈ ਬਲਜੀਤ, ਇੱਧਰ ਇੱਕ ਸਾਹੀਵਾਲ ਅੰਗ ਦੇ ਵਿੱਚ ਵੈੜ ਆਪਣੇ ਕੋਲ।
ਹਾਂਜੀ ਹਾਂਜੀ। ਬਹੁਤ ਠੰਡੀ ਵੈੜ ਆ ਵੀਰ ਜੀ।
ਅੱਛਾ ਜੀ।
ਹਾਂਜੀ।
ਸੂਬਿਆਂ ਦੇ ਵਿੱਚ ਕਿਵੇਂ ਆ?
ਦੂਜਾ ਸੂਆ, ਇੱਧਰ ਵੇਖੋ।
ਲਓ ਜੀ।
ਆਂਦੇ ਸਾਹੀਵਾਲ ਲਾਗੇ ਨੀ ਲੱਗਣ ਦਿੰਦੀ।
ਲਓ ਜੀ, ਦੂਜਾ ਸੂਆ ਵੈੜ ਆ। ਬਾਕੀ ਮੇਰੇ ਵੀਰ ਆ ਤਸੱਲੀ ਨਾਲ ਦਿਖਾ ਰਹੇ ਆ, ਠੰਡੀ ਮਿੱਠੀ।
ਹਾਂਜੀ। ਥਾਣ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਆ ਲਓ ਜੀ, ਇਹ ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹ ਕੱਲ ਹੀ ਸੂਈ ਆ।
ਕੱਲ ਸੂਈ ਆ।
ਹਾਂਜੀ।
ਬੱਚਾ ਵੱਛਾ ਆ ਗਿਆ ਮਗਰ?
ਹਾਂਜੀ, ਵੱਛਾ ਮਗਰ।
ਮਗਰ ਬੱਚਾ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ।
ਹਾਂਜੀ।
ਸੋ ਝਾਲ ਝੁਲ ਗਲ ਕੰਬਲ ਜਿਹਨੂੰ ਆਪਾਂ ਕਹਿੰਦੇ ਨੇ, ਗਲ ਕੰਬਲ ਲੰਬਾ, ਤੁਹਾਨੂੰ ਕੋਈ 3-4 ਇੰਚ ਮੁੱਠੀ ਮੁੱਠੀ ਵਾਲਾ ਥਣ ਲੱਗਾ। ਕਿੰਨਾ ਕੁ ਬੋਲਾ ਬਲਜੀਤ ਦੇ ਥੱਲੇ?
ਬੋਲਾ ਵੀਰ ਜੀ 11-12 ਕਿਲੋ ਸਟਾਰਟਿੰਗ ਹੀ ਆ।
ਲਓ ਜੀ, 11-12 ਕਿਲੋ ਤੋਂ ਸਟਾਰਟਿੰਗ ਆ ਬੋਲੇ ਦੀ। ਬਾਕੀ ਵੈੜ ਬਹੁਤ ਖੂਬਸੂਰਤ ਆ, ਪੂਰੇ ਵਜਨ ਲੋਡ ਦੇ ਵਿੱਚ ਪੂਰਾ ਜੰਪ ਵਾਲ, ਬਿਲਕੁਲ ਗੋਲਾ ਗਾਲਾ ਬਹੁਤ ਆ।
ਜੰਮੀ ਪੂਰੀ ਜੰਮੀ ਪਲੀ ਆ। ਹਾਂਜੀ।
ਆ ਦੇਖੋ ਫੇਸ ਕੁਆਲਿਟੀ।
ਬਾਕੀ 16-17 ਕਿਲੋ ਦੁੱਧ ਕੰਨੋਂ ਫੜੀ ਫਿਰੂਗੀ। ਥਾਨ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਬਹੁਤ ਵਧੀਆ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ ਲੱਗਾ, ਬਾਕੀ ਵਿਰਲ ਵੰਡ ਚੰਗੇ ਆ, ਸਪੇਸ ਗੈਪ ਚੰਗੀ ਆ, ਠੀਕ ਆ ਜੀ। ਆ ਦੇਖੋ ਬਲਜੀਤ, ਵੈਸੇ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਕਿ ਨਹੀਂ?
ਮੈਂ ਨਾ ਪਾ ਲਈਦਾ ਵੀਰ ਜੀ ਵੰਗਾ।
ਠੀਕ ਆ।
ਹਾਂਜੀ।
ਲਓ ਵੀ ਪਾਉਣਾ ਕਿਸੇ ਭਰਾ ਨੇ ਕੋਈ ਜੂਟ ਵੰਗਾ ਰੱਸੀ ਪਾਉਣਾ ਪਾ ਲਵੇ।
ਹਜੇ ਥੋੜਾ ਜਿਹਾ ਬੱਚੇ ਦਾ ਕਰਦੀ ਆ, ਬਾਕੀ ਕੋਈ ਗੱਲ ਨਹੀਂ, ਠੰਡੀ ਸੀਲ ਆ।
ਹਾਂ ਠੀਕ ਆ, ਠੀਕ ਆ। ਸੋ ਸੱਜਰ ਤਾਜੀ ਸੂਈ ਹੈ ਕਰਮ ਵਾਲੀ, ਥੋੜਾ ਬੱਚੇ ਦਾ ਤਾਂ ਕਰੂਗੀ, ਠੀਕ ਆ।
ਹਾਂਜੀ ਹਾਂਜੀ।
ਐ ਨੂੰ ਮਾੜਾ ਜਿਹਾ ਗੇੜਾ ਬਲਜੀਤ ਲਾਗਿਓਂ ਵੇਖ ਲਿਆ ਜੇ ਤੁਰਦੀ ਹੈ ਸਹੀ। ਕਰੋ ਚੈੱਕ ਜੀ, ਠੀਕ ਆ।
ਲਓ ਵੀ ਠੀਕ ਆ ਜੀ। ਸੋ ਹਾਈਟ ਕੱਦ ਵੀ ਪੂਰਾ ਸੋਹਣਾ, ਵੱਡੀ ਵੈੜ ਆ, ਕੋਈ ਛੋਟੀ ਵੈੜ ਨਹੀਂ, ਠੀਕ ਆ ਵੀ, ਵਧੀਆ ਹਾਈਟ ਕੱਦ ਦੇ ਵਿੱਚ ਆ। ਥੋੜਾ ਜਿਹਾ ਪਸ਼ੂ ਕਾਹਲੇ ਪੈਂਦੇ ਆ, ਬੱਚਾ ਬੱਚਾ ਬਿਲਕੁਲ ਤਾਜ਼ਾ।
ਹਾਂਜੀ ਹਾਂਜੀ, ਬਾਕੀ ਸੀਲ ਸਾਊ ਆ, ਕੋਈ ਗੱਲ ਨਹੀਂ, ਵੇਖੋ ਇਧਰ
ਹਾਂ, ਉਦਾਂ ਕੋਈ ਗੱਲਬਾਤ ਨਹੀਂ, ਥੋੜਾ ਬੱਚੇ ਨੂੰ ਭੱਜਦਾ ਜਾਨਵਰ, ਠੀਕ ਆ ਜੀ, ਜਦੋਂ ਥੋੜਾ ਜਿਹਾ ਬੱਚਾ ਦੂਰ ਜਾਂਦਾ।
ਤੇ ਕਰਮਾਂ ਵਾਲੀ ਲੱਤ ਨਾ ਪੁੱਟੂਗੀ।
ਲਓ ਜੀ, ਸੋ ਕਿਸੇ ਰਕਮ ਦੀ ਕੋਈ ਲੱਤ ਛੱਡ ਗੀ, ਕੋਈ ਕਾਹਲੀ ਨਹੀਂ ਪੈਂਦੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ,
ਬਾਕੀ ਚੋਣ ਚਮਾਉਣ ਲੱਗਿਆ ਆਹ ਮਗਰ ਦੇ ਬੱਚਾ ਹੈ, ਬਿਲਕੁਲ ਡੱਬਾ ਬੱਚਾ, ਠੀਕ ਆ, ਨਾੜੂਆ ਨਾਲ ਆ ਬੱਚੇ ਦੇ। ਬਾਕੀ ਥਣ ਪੂਰਾ ਹੱਥੀ ਮੁੱਠੀ ਵਾਲਾ, ਸੋ ਜਿੱਦਾਂ ਮਰਜ਼ੀ ਚੋ ਚੋ ਤਸੱਲੀਆਂ ਕਰੋ। ਲੈ ਵੀ ਬਲਜੀਤ, ਕੀ ਮੁੱਲ ਕੀ ਡਿਮਾਂਡ ਕਰਤੀ?
ਦੇ ਦਈਏ 65,000 ਦੀ।
ਦੇ ਦਈਏ ਜਾਇਜ਼ ਜਾਇਜ਼ ਕਰਕੇ।
60,000 ਦੀ ਦੇ ਦਈਏ।
60,000 ਦੀ ਦੇ ਦਿਓ ਵੀਰ। ਹੋਰ ਵੀ ਜੇਕਰ ਚਲੋ ਹੁੰਦੀ ਕੋਈ ਰਿਆਇਤ ਕਰਦੇ ਆ ਜੀ।
2000 ਰੁਪਏ ਛੋਟ ਕਰ ਦਾਂਗੇ 60,000 ਚ, 58,000 ਦੀ ਦੇ ਦਾਂਗੇ।
58 ਦੀ। ਠੀਕ ਆ ਵੀ।
ਤੇ ਬਾਕੀ ਵੱਛੀ ਵੇਖ ਲਓ ਕਿੱਡੀ ਆ, ਠੰਡੀ ਸੀਲ, ਇਹ ਨਹੀਂ ਵੀ ਗਰਮ ਹੋਊਗੀ, ਜਿੱਦਾਂ ਮਰਜ਼ੀ ਭਾਵੇਂ ਮਿੰਟ ਮਿੰਟ ਪਿੱਛੋਂ ਬਾਈ ਜਾਓ।
ਬਿਲਕੁਲ। ਮੈਂ ਨਾ ਵੀ ਆ ਕਿੰਨੀ ਵਾਰ ਆਪਾਂ ਬਹਿ ਕੇ ਥੱਲੇ ਤਸੱਲੀ ਕਰਾਤੀ ਆ, ਨਹੀਂ ਤੇ ਇੰਨੇ ਚਿਰ ਨੂੰ ਤਾਂ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ, ਠੰਡੀ ਮਿੱਠੀ ਆ ਦੋਸਤੋ, ਸਿਰਫ 58,000 ਦੀ ਇਹ ਆਪਣੇ ਭਰਾਵਾਂ ਨੂੰ ਅੱਜ ਵਹਿੜ ਮਿਲ ਜੂਗੀ।
ਵੀਰ ਜੀ, ਮੱਝ ਹੀ ਆ ਇੱਕ ਹਿਸਾਬ ਦੀ।
ਆ ਮੱਝ ਮੱਝ।
ਹਾਂਜੀ
ਲਓ ਵੀ ਕਿਸੇ ਪਾਸੇ ਕਰਮ ਵਾਲੀ ਘੱਟ ਨਹੀਂ ਮੱਝ ਵਾਲੇ ਜੇਕਰ ਤੁਲਨਾ ਕਰੀਏ।
ਹਾਂਜੀ
ਇੱਧਰ ਇੱਕ ਬਲਜੀਤ ਜਰਸੀ ਆਪਣੇ ਕੋਲ ਵਹਿੜ ਖੜੀ ਹੈ ਵੀਰ, ਪਹਿਲਣ ਵੱਛੀ ਆ, ਇਹ ਗੱਭਣ ਸੂਈ ਆ।
ਹਾਂਜੀ, ਇਹ ਪਹਿਲਾ ਸੂਆ। ਹਾਂਜੀ, ਇਹ ਨਹੀਂ, ਇਹ ਸੂਈ ਹੈ ਵੀ। ਹਾਂਜੀ, ਇਹ ਕੱਲ ਦੀ ਸੂਈ ਜੇ ਵੀ।
ਠੀਕ ਆ ਜੀ, ਠੀਕ ਆ। ਬੱਚਾ ਮਗਰ ਤੇ
ਹਾਂ ਹਾਂਜੀ, ਇਹਦੇ ਮਗਰ ਵੱਛਾ।
ਮਗਰ ਬੱਚਾ, ਠੀਕ ਆ ਜੀ।
ਹਾਂਜੀ, ਥਣ ਥੁਣ ਵੇਖੋ ਕਿੱਡਾ ਵਧੀਆ।
ਲਓ ਵੀ ਜਰਸੀ ਵੱਛੀ ਆ, ਪਹਿਲਾ ਸੂਆ ਪਲੂਣ ਵੱਛੀ, ਚੈੱਕ ਕਰੋ ਮੇਰੇ ਵੀਰ, ਮੁੱਠੀ ਮੁੱਠੀ ਥਣ ਲੱਗਾ, ਕੋਈ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਇੱਥੇ ਆਣ ਕੇ ਵੀ ਤੁਸੀਂ ਦੇਖ ਹੀ ਲੈਣਾ।
ਹਾਂਜੀ ਹਾਂਜੀ,
ਵਿਰਲਾ ਬੰਦਾ ਬਹੁਤ ਵਧੀਆ, 6-6 7-7 ਇੰਚ ਤੇ ਥਣ ਲੱਗਾ, ਕੰਪੈਕਟ ਜਿਹਾ ਅਡਰ ਆ, ਛੋਟੀ ਬੂਥੀ, ਛੋਟਾ ਕੰਨ, ਬੋਦੀ ਵਾਲੀ ਵੈੜ ਆ, ਠੀਕ ਆ। ਸੋ ਕਾਫੀ ਕਲਰ, ਚਾਹੇ ਇਹਨੂੰ ਆਪਾਂ ਕੋਕਾ ਕੋਲਾ ਦੇ ਕਲਰ ਕਹਿ ਲਈਏ ਤੇ ਕਾਫੀ ਕਲਰ ਕਹਿ ਲਈਏ, ਠੀਕ ਆ। ਬਾਕੀ ਵੈੜ ਬਾਹਰ ਕੱਢ ਕੇ ਤੁਹਾਨੂੰ ਦਿਖਾਉਣੇ ਆ। ਕਿੰਨਾ ਦੱਸਿਆ ਜੇ ਇਹਦੇ ਥੱਲੇ ਹੁਣ ਇਸ ਵਕਤ?
ਇਹਦੇ 7 ਕਿਲੋ ਹੋਊਗਾ।
ਵੀ 7 ਕਿਲੋ।
ਹਾਂ, ਦੋ ਚਵਾਈਆਂ ਹੋ ਗਈਆਂ ਇਹਦੀਆਂ।
ਠੀਕ ਆ ਵੀ। ਲਓ ਜੀ 7 ਕਿਲੋ ਆ, ਬੋਲਾ ਹੀ ਆ, ਦੋ ਚਵਾਈਆਂ ਹੋਈਆਂ ਜੇ ਇਸ ਵੈੜ ਦੀਆਂ।
ਬੂਥੀ ਵੇਖੋ ਕਿੱਡੀ ਸੋਹਣੀ,
ਆਹ ਦੇਖੋ,
ਇਹ ਵੀ ਠੰਡੀ ਸੀਲ, ਕੋਈ ਵੰਗਾ ਪਾਉਣ ਦੀ ਨੀ ਲੋੜ ਕਰਮਾਂ ਵਾਲੀ ਨੂੰ।
ਸੋ ਨਿਰੀ ਟੂੰਬ ਆ, ਠੀਕ ਆ ਜੀ। ਸੋ ਨਾਰਮਲ ਘਰੇ ਭੈਣਾਂ ਭੂਣਾਂ ਨੇ ਚਵਾਈ ਕਰਨੀ ਹੁੰਦੀ ਆ, ਉਹਨਾਂ ਦੇ ਮਤਲਬ ਦੀ ਸ਼ੈ ਹੈ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਬਿਲਕੁਲ ਸੀਲ ਸਾਊ ਠੰਡੇ ਮੱਠੇ ਸੁਭਾਅ ਵਾਲੇ ਪਸ਼ੂ ਚਾਹੀਦੇ ਸਾਨੂੰ, ਤੇ ਇਹ ਵੱਛੀ ਨੂੰ ਤੁਸੀਂ ਹੱਥ ਪਾ ਸਕਦੇ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਅਜੇ ਥੋੜੀ ਸੂਸਵਾਜ ਆਈ, ਪੂਰੀ ਨਿੱਗਰ ਵੱਛੀ ਆ।
ਹਾਂ
ਥਣ ਵੇਖੋ ਕਿੱਡਾ ਵਧੀਆ ਲੱਗਾ।
ਬਿਲਕੁਲ ਬਿਲਕੁਲ।
ਇੱਧਰ ਵੇਖੋ ਨਾੜਾਂ ਵੇਖੋ, ਇੱਧਰ ਵੇਖੋ, ਪੂਰੀ ਦੁੱਧ ਵਾਲੀ ਵੱਛੀ ਆ।
ਆਹ ਦਿਖਾਓ ਜੀ। ਹਾਂ ਨਹੀਂ ਚੰਗਾ ਥਣ ਬੜਾ ਸਵਾਦੀ ਆ।
ਇੱਧਰ ਵੇਖੋ। ਹਾਂਜੀ,
ਚਲੋ ਹਜੇ ਪਹਿਲਾ ਸੂਆ ਗਾ, ਦੂਜੇ ਤੀਜੇ ਕਰਮਾਂ ਵਾਲੀ ਬਣੂਗੀ ਚੰਗੀ ਵੈੜ।
ਮੈਂ ਨਾ ਇਹਦੇ।
ਵੇਣ ਵੂਣ ਕਾਫੀ ਆ ਲੇਵੇ ਦੇ ਉੱਪਰ, ਠੀਕ ਆ।
ਹਾਂਜੀ
ਬਾਕੀ ਮੂੰਹ ਮੱਥੇ ਦੀ ਚੰਗੀ ਆ, ਲੰਬਾਈ ਲੰਬੂਈ ਵੈੜ ਦੀ ਚੰਗੀ ਆ।
ਹਾਂਜੀ ਹਾਂਜੀ
ਹਾਈਟ ਬੇਸ਼ੱਕ ਮੀਡੀਅਮ ਹੀ ਆ ਜਾਂਦੀ ਆ, ਪਰ ਲੰਬੀ ਲੰਬੀ ਚੰਗੀ ਖਾਸ ਆ। ਠੀਕ ਆ ਬਲਜੀਤ, ਮੋੜਦਾ ਵੀਰ।
ਲਓ ਵੀ ਠੀਕ ਆ ਜੀ। ਸੋ ਸੀਲ ਸਾਊ ਵਾਲੇ ਪਾਸੇ ਕੋਈ ਮੁੱਲ ਨਹੀਂਗਾ ਕਰਮਾਂ ਵਾਲੀ ਦਾ, ਠੀਕ ਆ ਜੀ।
ਹਾਂਜੀ।
ਜਿਹੜੇ ਮੇਰੇ ਭਰਾ ਇੱਕ ਰਕਮ ਥੋੜੀ ਲਾਉਣੀ ਚਾਹੁੰਦੇ ਆ ਵੀ ਪੈਸੇ ਵੀ ਥੋੜੇ ਲਾਉਣੇ ਆ ਤੇ ਜਾਇਜ਼ ਵੈੜ ਮਿਲ ਜੇ ਤੇ ਠੰਡੀ ਮਿੱਠੀ ਹੋਵੇ ਤੇ ਹੱਥ ਪਾ ਸਕਦੇ ਹੋ ਤੁਸੀਂ।
ਹਾਂਜੀ, ਆਹ ਬੱਚਾ ਜੋ। ਬੱਚਾ ਜੋ ਮਗਰ।
ਆਹ ਬੱਚਾ ਮਗਰ, ਠੀਕ ਆ।
ਹਾਂਜੀ।
ਆਹ ਦੇਖੋ ਜੀ। ਹਾਂ ਠੀਕ ਇਹ ਬਲਜੀਤ ਪਰਸੋਂ ਦੀ ਦੱਸੀ ਹੈ ਨਾ?
ਨਹੀਂ, ਕੱਲ ਸੂਈ, ਕੱਲ।
ਕੱਲ ਦੀ। ਆਪਣੇ ਕੋਲ ਕਿ ਇਸੇ ਤਰ੍ਹਾਂ ਲਿਆਂਦੀ ਅੱਗੋਂ?
ਹਾਂਜੀ, ਆਪਣੇ ਘਰੇ, ਆਪਣੇ ਘਰੇ।
ਠੀਕ ਆ, ਠੀਕ ਆ। ਹਾਂ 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 ਠੀਕ ਆ। ਤੇ ਬਲਜੀਤ ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਵੀਰ ਜੀ, ਮੁੱਲ ਕਰਾਂਗੇ 47,000 ਰੁਪਇਆ।
ਹਾਂ,
45,000 ਦੀ ਦੇ ਦਈਏ।
ਦੇ ਦਈਏ ਆਪੇ, ਦੇ ਦਈਏ ਜਾਇਜ਼ ਕਰਕੇ ਜਿੱਥੇ ਜਲ ਪਾਣੀ ਆਪਾਂ ਨੂੰ ਮਿਲਦਾ।
ਹੈਂ, 1000 ਰੁਪਇਆ ਛੋੜ ਕਰ ਦਾਂਗੇ, 44 ਦੀ ਦੇ ਦਾਂਗੇ।
ਕਿੰਨੇ? 44 ਦੀ?
ਤੇ ਬਾਕੀ ਵੱਛੀ ਦੇ ਵੇਖੋ।
44 ਦੀ ਦੇ ਦੇ। ਹਾਂ ਲਓ ਵੀ ਠੀਕ ਆ ਜੀ। ਬਾਕੀ ਸੀਲੀਆਂ ਸੂਲੀਆਂ ਦੇ ਪਾਸੇ ਕੋਈ ਅੰਤ ਬੰਨਾ ਨਹੀਂਗਾ ਕਰਮ ਵਾਲੀ ਦਾ, ਠੀਕ ਆ।
ਹਾਂਜੀ
ਬਾਕੀ ਚੁੱਕ ਚੁੱਕ ਕੇ ਪੈਰ ਰੱਖੋਗੇ ਪਾਸੇ ਲੱਤ, ਇਹ ਨਹੀਂ ਕਰਮ ਵਾਲੀ ਇੱਕ ਥਾਂ ਤੋਂ ਦੂਜੀ ਥਾਂ ਲੱਤ ਰੱਖਦੀ, ਠੀਕ ਆ।
ਹਾਂਜੀ
ਸੋ ਸਿਰਫ 44,000 ਦੀ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ।
ਹਾਂਜੀ ਹਾਂਜੀ
ਤੇ ਬੌਲੇ ਤੇ ਕੱਲ ਦੀ ਸੂਈ। ਇਧਰ ਇੱਕ ਤੁਹਾਨੂੰ ਜਰਸੀ ਇੱਕ ਹੋਰ ਵੈੜ ਆਪਾਂ ਦਿਖਾ ਦਿੰਨੇ ਆ।
ਹਾਂਜੀ ਹਾਂਜੀ।
ਇਹ ਬਲਜੀਤ ਕੀ ਵੇਰਵਾ ਇਹਦਾ?
ਇਹ ਵੀ ਕੱਲ ਸੂਈ ਆ।
ਇਹ ਵੀ ਕੱਲ ਦੀ।
ਹਾਂਜੀ, ਕੱਲ ਹੀ ਸੂਈਆਂ, ਆ ਵੀ ਕੱਲ ਸੂਈ, ਆ ਵੀ ਕੱਲ ਹੀ ਤੇ ਆ ਵੀ ਕੱਲ ਹੀ।
ਹਾਂ ਵੀ ਇੱਕ ਇੱਕ ਦੋ ਦੋ ਦਿਨਾਂ ਦੇ ਵਿੱਚ ਹੀ ਆ ਤੇ ਆਹ ਕਰਮ ਵਾਲੀ ਅੱਜ ਸੂਈ ਆ।
ਹਾਂਜੀ ਹਾਂਜੀ, ਆ ਅੱਜ ਸੂਈ ਆ।
ਤੇ ਇਹ ਕੱਲ ਦੀ ਸੂਈ ਤੇ ਮਗਰ ਬੱਚਾ ਕੀ ਆ?
ਇਹਦੇ ਮਗਰ ਵੱਛੀ ਜੋ।
ਮਗਰ ਬੱਚੀ ਆ।
ਹਾਂਜੀ ਹਾਂਜੀ,
ਸੋ ਜਰਸੀ ਇਹ ਨਸਲ ਬਰੀਡ ਦੇ ਵਿੱਚ ਆ ਗਈ ਆ, ਰੈੱਡ ਕਲਰ ਦੇ ਵਿੱਚ, ਲਾਲ ਰੰਗ ਦੇ ਵਿੱਚ, ਬਿਲਕੁਲ ਲਾਈਟ ਫਿੱਕਾ ਲਾਲ ਰੰਗ ਆਪਾਂ ਇਹਨੂੰ ਕਹਿ ਦਿੰਦੇ ਆ, ਠੀਕ ਆ।
ਤੇ ਵੱਛੀ ਵੀ ਜਰਸੀ ਦੀ ਜੋ।
ਤੇ ਇਹਦਾ ਬਲਜੀਤ ਦੋ ਕੁ ਚਵਾਈਆਂ ਕਰਤੀਆਂ ਇਹਦੀਆਂ।
ਹਾਂਜੀ, ਇਹਦੀਆਂ ਦੋ ਚਵਾਈਆਂ ਹੋ ਗਈਆਂ।
ਬਾਕੀ ਦੋ ਕੁ ਜਿਹੜੀਆਂ ਦੋਸਤੋ ਚਵਾਈਆਂ ਇਸ ਵਾਰ ਦੀਆਂ ਵੀ ਕਰਤੀਆਂ ਨੇ। ਬਾਕੀ ਥਣ ਲੇਵਾ ਇਹਦਾ ਕਰਮ ਵਾਲੀ ਦਾ ਵੀ ਵੇਖੋ ਤੁਸੀਂ, ਬੜਾ ਸਾਫ਼ ਆ।
ਮੈਂ ਨਾ ਇਹ ਵੀ ਟੂਮ ਹੀ ਆ ਤੇ
ਆਹ ਵੇਖੋ,
10-11 ਕਿਲੋ ਬੋਲਾ ਹੀ ਆ ਵੀਰ ਜੀ।
ਠੀਕ ਆ।
ਹਾਂਜੀ, ਚਵਾਈ ਫਿਰ ਕਿਤੇ ਬੰਬੇ ਹੀ ਪਾ ਸਕਦੇ।
ਆਹ ਦੇਖੋ, ਠੀਕ ਆ ਜੀ। ਹਾਂ ਬਾਕੀ ਮੇਰਾ ਭਰਾ ਮਾਰੋ ਨਿਗਾਹ ਇੱਕ ਵਾਰੀ, ਬੂਥੀ ਪਾਥੀ ਕਰਾਉਣੇ ਆ ਚੈੱਕ ਤੁਹਾਨੂੰ।
ਹਾਂਜੀ,
ਡੂੰਘ ਡੰਗ ਟੋਆ ਉਸੇ ਤਰ੍ਹਾਂ ਦੋਵਾਂ ਅੱਖਾਂ ਦੇ ਵਿੱਚ, ਬੋਦੀ, ਬਾਕੀ ਕੰਨ ਸਾਈਜ਼ ਇਧਰਲੇ ਪਾਸੇ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਨੇ ਆ। ਇੱਕੋ ਜਿਹਾ ਥਣ ਆ, ਠੀਕ ਆ। ਕੋਈ ਬੱਚਾ ਕੋਈ ਫੋੜ ਛਾਂਗ ਨਹੀਂ ਗੀ ਐਕਸਟਰਾ ਨਾਲ ਵਾਧੂ ਚਾਰੇ ਥਣ। ਸੋ 11 ਕੁ ਲੀਟਰ ਇਸ ਵਕਤ ਬੋਲਾ ਇਸ ਵੈੜ ਦੇ ਕੋਲ ਹਾਜ਼ਰ।
ਦੁੱਧ ਵੀਰ ਜੀ 13-14 ਕਿਲੋ ਕੰਨੋਂ ਫੜੀ ਫਿਰੂਗੀ, ਜਿੱਡੀ ਚਵਾਈ ਲੱਗੀ ਵੱਛੀ ਨੂੰ।
ਠੀਕ ਆ ਵੀ।
ਤੇ ਆਹ ਵੱਛੀ ਜੋ।
ਲਓ ਜੀ, ਆ ਬੱਚਾ ਜੇ ਮਗਰ ਦੇ, ਠੀਕ ਆ।
ਵੱਛੀ ਵੇਖ, ਚੱਪਾ ਚੱਪਾ ਕੰਨ ਚ ਵੱਛੀ ਦੇ।
ਹਾਂ, ਆ ਲਓ ਜੀ, ਆ ਮਗਰ ਵੱਛੀ ਹੈ, ਠੀਕ ਆ ਜੀ। ਸੋ ਵੱਛੀ ਵੀ ਚਲੋ ਬਹੁਤ ਸੋਹਣੀ ਹੈ, ਚੰਗੀ ਪਿਓਰਿਟੀ ਦੇ ਵਿੱਚ ਆ।
ਹਾਂਜੀ।
ਸੋ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ, ਜਰਸੀ ਨਸਲ ਬਰੀਡ ਦੇ ਵਿੱਚ ਆ। ਸੋ ਇਹ ਇਹਦੀ ਡਿਟੇਲ ਆ ਪ੍ਰੋਪਰ, ਠੀਕ ਆ। ਹੁਣ ਜਿੰਨੇ ਇਸ ਵਕਤ ਬੌਲੇ ਦੇ ਉੱਤੇ ਆ, ਉਹਦੀ ਆਪਾਂ ਡਿਟੇਲ ਦਿੱਤੀ ਆ। ਜੇਰ ਜੂਰ ਪਾਤੀ ਸੀ ਇਹਨੇ ਪੂਰੀ?
ਹਾਂਜੀ ਹਾਂਜੀ, ਐ ਓਕੇ ਰਿਪੋਰਟਾਂ।
ਠੀਕ ਆ। ਠੀਕ ਆ। ਓਕੇ ਬਲਜੀਤ, ਕੀ ਮੁੱਲ ਕੀ ਕਰਦੇ ਇਹਦਾ?
ਇਹਦਾ ਮੁੱਲ ਵੀਰ ਜੀ 47,000 ਰੁਪਇਆ।
47।
45,000 ਦੀ ਦੇ ਦਾਂਗੇ, ਹਾਂ ਨਾ ਹੀ।
ਜਾਇਜ਼ ਕਰਕੇ।
ਜੇ ਕੋਈ ਜੋੜੀ ਖੜੂ ਫਿਰ ਖੁੱਲਾ ਮਾਨਤਾਨ ਕਰਾਂਗੇ।
ਠੀਕ ਆ ਜੀ।
ਹਾਂਜੀ।
ਵੀ ਇਹ 45,000 ਦੀ?
ਹਾਂਜੀ, ਇਹ 45,000 ਦੀ।
45,000 ਦੀ ਆ।
ਹਾਂਜੀ।
ਬਾਕੀ ਇਹ 44,000 ਦੀ ਕੀਤੀ ਸੀ ਵੱਛੀ।
ਹਾਂਜੀ, ਇਹ 44,000 ਦੀ। ਜੇ ਕੋਈ, ਹਾਂਜੀ, ਜੇ ਕੋਈ ਜੋੜੀ ਲੈ ਜਾਊਗਾ ਮਾਨਤਾਨ ਖੁੱਲਾ ਕਰ ਦਾਂਗੇ।
ਇਹ ਪਹਿਲੇ ਸੂਏ ਹਨਾ? ਹਾਂ ਹਾਂ। ਲਓ ਵੀ, ਲਓ ਦੋਸਤੋ, ਇਹ 45,000 ਦੀ ਆ, ਆ 44,000 ਦੀ ਪਹਿਲੇ ਸੂਏ ਪਲੂਣ ਵੱਛੀ ਤੁਹਾਨੂੰ ਦਿਖਾਈ ਸੀ, ਮਗਰ ਇਹਦੇ ਬੱਚਾ, ਇਹਦੇ ਮਗਰ ਵੱਛੀ ਆ।
ਹਾਂਜੀ
ਸੋ ਜੇਕਰ ਕੋਈ ਜੋੜੀ ਮੇਰਾ ਭਰਾ ਪਾਉਣਾ ਚਾਹੁੰਦਾ ਤੇ 45 ਤੇ 44,000 ਤੁਸੀਂ ਆਪ ਲਾ ਲਿਓ ਆਈਡੀਆ, ਠੀਕ ਆ ਜੀ। ਵੈਸੇ ਇੱਕ ਘੱਟ 90 ਬਣਦਾ ਤੇ ਬਾਕੀ ਹੋਰ ਵੀ ਮਾਨਤਾਨ ਹੋ ਜਾਊਗਾ ਜੋੜੀ ਪਾਉਂਦਾ, ਠੀਕ ਆ।
ਹਾਂਜੀ ਹਾਂਜੀ, ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਇੱਧਰ ਇੱਕ ਵੈੜ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਜੇਰ ਵੀ ਹਜੇ ਪੈਣੀ ਬਾਕੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਇਹ ਨਹੀਂ ਬੱਚਾ।
ਸੋ ਹੋਰ ਜੇਰ ਤੇ ਵੱਛੀ ਮਗਰ, ਮਗਰ ਬੱਚਾ।
ਹਾਂਜੀ ਹਾਂਜੀ
ਸੋ ਨਾੜੂਆ ਨਾਲ ਆ, ਮਗਰ ਬੱਚਾ। ਘੰਟਾ ਹੋ ਗਿਆ ਸੂਈ ਨੂੰ।
ਹਾਂਜੀ, ਘੰਟਾ ਹੋ ਗਿਆ।
ਲਓ ਵੀ ਇੱਕ ਘੰਟਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਇਹ ਵੀ ਜਰਸੀ ਬਰੀਡ।
ਆਹ ਦੇਖੋ, ਬਾਕੀ ਨਸਲ ਬਰੀਡ ਦੀ ਗੱਲ ਕਰੀਏ ਤੇ ਕ੍ਰਾਸ ਆ ਜਰਸੀ ਦੇ ਵਿੱਚ, ਤਕਰੀਬਨ ਮੇਰਾ ਭਰਾ ਕ੍ਰਾਸ ਮੰਨਿਆ ਜੇ, ਜਰਸੀ ਨਸਲ ਬਰੀਡ ਦੇ ਵਿੱਚ ਕ੍ਰਾਸ ਅੰਗ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ,
ਬਾਕੀ ਤਕਰੀਬਨ ਚਲੋ ਕਈ ਨਾ ਸਫਰ ਸੁਫਰ ਦੇ ਵਿੱਚ ਬਲਜੀਤਾਂ ਦਾ ਵੀ ਕੋਈ 2 ਦਿਨ ਹਜੇ ਕੱਢਦੀ ਸੀ ਬੇਸ਼ੱਕ, ਚਲੋ ਸਫਰ ਸੁਫਰ ਦੇ ਵਿੱਚ ਕੋਈ ਪਸ਼ੂ 1-2 ਦਿਨ ਅਗਦੀ ਸੂ ਸਭਾ ਪੈਂਦੇ ਆ। ਬਾਕੀ ਵਜਨ ਵਟਾ ਤੁਸੀਂ ਚੈੱਕ ਕਰੋ ਮੇਰੇ ਵੀਰ, ਵਜਨ ਲੋਡ ਪੂਰਾ, ਬੂਥੀ ਬਾਥੀ ਚੈੱਕ ਕਰਾ ਦੇਣੇ ਤੁਹਾਨੂੰ।
ਬੂਥੀ ਬਾਥੀ ਵੇਖੋ ਵੱਛੀ,
ਫੇਸ ਕੁਆਲਿਟੀ ਆ, ਛੋਟਾ ਜਿਹਾ ਬੂਥਾ, ਛੋਟਾ ਕੰਨ। ਬਾਕੀ ਇੱਧਰ ਬਲਜੀਤ ਮਾੜਾ ਜਿਹਾ ਨੂੰ ਕਰੀ, ਆਹ ਦੇਖੋ,
ਵੱਛੀ ਨਾ ਅਜੇ ਲਈ
ਠੀਕ ਆ ਜੀ। ਪੈਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਦੇ ਆ, ਵਿਰਲ ਵੁਰਲ ਚੰਗੇ ਆ। ਬਾਕੀ ਚੌਂ ਕੰਨੀਆਂ ਤੇ ਆਪਾਂ ਕਹਿ ਦਿੰਦੇ ਵੀ ਅਕਸਰ ਜਿਹੜਾ ਪੀੜ੍ਹੀ ਦੇ ਪਾਵੇ।
ਵੀਰ ਜੀ 2-2.5 ਕਿਲੋ ਆਪਾਂ ਚੋਇਆ ਜੋ ਇਹਦਾ ਬੋਲਾ ਪਿਆਇਆ ਨੂੰ ਆਪਾਂ।
ਠੀਕ ਆ, ਠੀਕ ਆ।
ਹਾਂਜੀ,
ਬਾਕੀ ਇਹ ਥਣ ਥੱਪਾ, ਠੀਕ ਆ, ਆ ਲੈ ਕਰੋ ਚੈੱਕ, ਠੀਕ ਆ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਦਿਖਾ ਦਿੰਦੇ ਆ। ਰਹੀ ਗੱਲ ਜੇਰ ਪਾ ਦੂਗੀ ਕਰਮਾਂ ਦੀ, ਠੀਕ ਆ ਜੀ, ਉਹਦਾ ਕਲਿੱਪ ਤੁਹਾਨੂੰ ਮਿਲ ਜਾਊਗਾ, ਕੋਈ ਵੀ ਭਰਾ ਸੌਦਾ ਕਰਦਾ ਉਹ ਪ੍ਰੋਪਰ ਵੇਖ ਸਕਦੇ ਹੋ ਤੁਸੀਂ। ਓਕੇ ਬਲਜੀਤ, ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਇਹਦੀ ਬਾਈ?
ਇਹਦੀ ਮੁੱਲ ਵੀਰ ਜੀ, ਮੁੱਲ ਕਰਾਂਗੇ 75,000 ਰੁਪਇਆ, 70,000 ਦੀ ਦੇ ਦਾਂਗੇ।
ਹਾਂ, ਕਸਰਾ ਕੁਸਰਾ ਕੱਢ ਕੇ।
ਮੈਂ ਨਾ 20 ਕਿਲੋ ਵਾਲੀ ਵੱਛੀ ਆ, 20 ਕਿਲੋ ਕੰਨੋਂ ਫੜੀ ਫਿਰਨਾ ਦੁੱਧ ਵੱਛੀ ਨੇ, ਥੋੜਾ ਜਿਹਾ ਉਹ ਆਉਂਦੀ ਸੂਬੀ ਆ।
ਹਾਂ ਹਾਂ,
ਦੋ ਛੱਡ ਦਾਂਗੇ 70 ਚ।
68 ਦੀ?
68 ਦੀ ਦੇ ਦਾਂਗੇ।
68 ਦੀ ਦੇ ਦੇ।
ਹਾਂਜੀ, ਵੱਡੀ ਵੱਛੀ ਆ, ਕੋਈ ਨਿੱਕੀ ਨਹੀਂ ਆ, ਸਿਰਫ ਥੋੜੀ ਜਿਹੀ ਅਜੇ ਤੁਹਾਨੂੰ ਪਤਾ ਠੱਪਿਆ ਠਪਾਇਆ ਡੰਗਰ ਹੈਗਾ।
ਲਓ ਵੀ। ਬਿਲਕੁਲ ਬਿਲਕੁਲ। ਸੋ 68,000 ਦੀ ਇਹ ਤੁਹਾਨੂੰ ਅੱਜ ਵਹਿੜ ਮਿਲ ਜੂਗੀ, ਠੀਕ ਆ।
ਹਾਂਜੀ।
ਸੋ ਦੂਜੇ ਕੁ ਸੂਏ ਇਹ ਵਹਿੜ ਆ।
ਹਾਂਜੀ।
ਬੱਚੇ ਨੂੰ ਜਨਮ ਦਿੱਤਾ, ਨਾੜੂਆ ਗਿੱਲਾ, ਬਾਕੀ ਪ੍ਰੋਪਰ ਜੇਰ ਤੁਹਾਨੂੰ ਦਿਖਾਈ ਦਿੱਤਾ ਤੇ ਜੇਰ ਹਾਫ ਤੋਂ ਜ਼ਿਆਦਾ ਪੈ ਗਈ ਆ, ਥੋੜੀ ਬਹੁਤੀ ਕਸਰ ਰਹਿ ਗਈ ਆ, ਬਹਿਣ ਬੂਣ ਦੀ ਦੇਰ ਆ, ਇਹਨੇ ਕਰਮ ਵਾਲੀ ਨੇ ਜੇਰ ਪਾ ਦੇਣੀ ਆ। ਤੇ ਇਹ ਅੱਜ ਚਾਰ ਹੀ ਐਨੀਮਲ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਸਾਫ ਸੁਥਰੇ ਪਸ਼ੂ ਆ, ਬਿਲਕੁਲ ਤਾਜ਼ੇ ਸੂਏ ਆ। ਕੋਈ ਇੱਕ ਇੱਕ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੇ ਵਿੱਚ ਕਹ ਲਓ, ਚਾਹੇ ਕੋਈ ਦਿਹਾੜੀ ਡੰਗ ਦੇ ਵਿੱਚ ਕਹ ਲਓ, ਇਹਨਾਂ ਦਾ ਬਿਲਕੁਲ ਸੂਈਆਂ ਦਾ ਇਹਨਾਂ ਨੂੰ ਟਾਈਮ ਹੋ ਗਿਆ। ਤੇ ਬਲਜੀਤ, ਇਹ ਅੱਜ ਨਗ ਸੀ ਆਪਣੇ ਕੋਲ?
ਹਾਂਜੀ ਹਾਂਜੀ।
ਤੇ ਨੰਬਰ ਵੀ ਇੱਕ ਕਰ ਦਈਏ ਸਾਡੇ।
ਨੰਬਰ ਆਪਣਾ 73407 40212।
ਹਾਂ, ਠੀਕ ਆ।
ਹਾਂਜੀ।
ਲਓ ਵੀ 98148 ਤੇ 61459, ਇਹ ਦੋਵੇਂ ਨੰਬਰ ਜਿਹੜੇ ਸਕਰੀਨ ਦੇ ਉੱਪਰ ਚੱਲਣ ਡਏ ਆ।
ਆਹ ਵੱਛੀ ਦਾ ਥਣ ਵਿਖਾ ਦੇ ਕਰੀ।
ਹਾਂ, ਨਹੀਂ ਮੈਂ ਨਾ ਵੀ ਬਲਜੀਤ ਬਹੁਤ ਵਧੀਆ ਥਣ ਥੂਣ ਵਾਲੇ ਪਾਸੇ ਕੋਈ ਇਹ ਨਹੀਂ ਵੀ ਕੋਈ ਛੋਟਾ ਥਾਣ ਕਿਸੇ ਵੈੜ ਨੂੰ।
ਹਾਂਜੀ, ਮੈਂ ਨਾ ਸਾਰੀਆਂ ਪਰੇ ਤੋਂ ਪਰੇ ਆ ਤੇ।
ਹਾਂ, ਸਾਰੀਆਂ ਵੈੜਾਂ ਤੁਸੀਂ ਮਾਰੋ ਨਿਗਾਹ ਮੇਰੇ ਵੀਰ, ਮੁੱਠੀ ਥਣ ਘੱਟ ਹੋਇਆ ਤੇ ਤੇਲ ਭਾਂਡੇ ਦਾ ਜਿਹੜਾ ਖਰਚਾ ਵੀ ਤੁਹਾਡਾ ਦਿੱਤਾ ਜਾਊਗਾ।
ਹਾਂਜੀ, ਉਹ ਦਿੱਤਾ ਜਾਊਗਾ।
ਇਹ ਨਹੀਂ ਹੋਊਗਾ ਵੀ ਇੱਥੇ ਆਣ ਕੇ ਕੋਈ ਉਂਗਲਾਂ ਨਾਲ ਚੋਂਦਾ ਫਿਰੇ, ਠੀਕ ਆ, ਪੋਟਿਆਂ ਨਾਲ ਚੋਂਦਾ ਫਿਰੇ।
ਹਾਂਜੀ ਹਾਂਜੀ
ਬਾਕੀ ਵੱਛੀਆਂ ਚੰਗੀਆਂ ਨੇ।
ਹਾਂਜੀ।
ਸੋ ਬਾਕੀ ਤੁਹਾਡਾ ਵੀ ਫਰਜ਼ ਬਣਦਾ ਵੀ ਚਲੋ ਯਾਰ ਜਾ ਕੇ ਚੋ ਕੇ ਵੇਖੀਏ, ਤੇ ਚੋ ਕੇ ਮੇਰਾ ਭਰਾ ਖੁੱਲੀ ਡੁੱਲੀ ਤਸੱਲੀ ਕਰਨ, ਵਿਜ਼ਿਟ ਕਰ ਸਕਦੇ ਜੇ ਸ਼ਾਹਬਾਜ਼ਪੁਰ। ਇੱਧਰ ਵੇਖੋ, ਆਹ ਬਲਜੀਤ ਘੜੀ ਮੁੜੀ ਬਹਿੰਦਾ ਜੇ ਗਰਮ ਹੋ ਜੂਗਾ ਨਾ ਬਹਿਣਾ ਸੀ।
ਮੈਂ ਨਾ ਜੀ ਕਹਿੰਦਾ ਉੱਠ ਬੈਠੇ ਰਹੀਏ ਤੇ ਥੱਲੇ ਤੇ।
ਇਹ ਆਹੋ ਕਰੋ ਚੈੱਕ, ਠੀਕ ਆ ਜੀ। ਇਹ ਚੀਜ਼ਾਂ ਠੰਡੀਆਂ ਧੀਰੀਆਂ ਥੱਲੇ ਬਹਿ ਬਹਿ ਤਸੱਲੀਆਂ ਕਰਾਈਆਂ ਜਾਂਦੀਆਂ ਨੇ, ਕੋਈ ਗਰਮ ਸਰਦ ਪਸ਼ੂ ਜਿਹੜੇ ਆ ਉਹਨਾਂ ਥੱਲੇ ਨਹੀਂ ਬੈਠਾ ਜਾਂਦਾ। ਸੋ ਚੰਗਾ ਮਾਲ ਆ, ਬਾਕੀ ਮੇਰੇ ਭਰਾ ਕਰੋ ਕੰਟੈਕਟ, ਜਾਇਜ਼ ਪੜਤਾ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।